ਹੈਲੋ ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਜਿਹੜਾ ਮੈਂ ਟੌਪਿਕ ਲੈ ਕੇ ਆਈ ਆ, ਆਪਾਂ ਗੱਲ ਕਰਾਂਗੇ ਕਿ ਜਿਹੜੇ Chopehra Sahib ਜੀ ਦੇ ਵਿੱਚ ਆਪਾਂ ਪਾਠ ਕਰਦੇ ਆ ਤੇ ਉਹ ਕਿਹੜੇ-ਕਿਹੜੇ ਪਾਠ ਕਰਨੇ ਨੇ। ਤੇ ਅੱਜ ਮੈਂ ਤੁਹਾਨੂੰ ਗੁਟਕਾ ਸਾਹਿਬ ਤੋਂ ਪ੍ਰੋਪਰ ਦੱਸੂੰਗੀ ਕਿ ਕਿਹੜਾ ਪਾਠ ਕਿੱਥੋਂ ਤੱਕ ਕਰਨਾ ਆ ਜੀ, ਕਿਉਂਕਿ ਬਹੁਤ ਲੋਕਾਂ ਨੂੰ ਬਹੁਤ ਕਨਫਿਊਜ਼ਨ ਹੁੰਦੀ ਆ, ਖਾਸ ਕਰਕੇ ਜਿਹੜਾ Anand sahib ji ਦਾ ਪਾਠ ਆ, ਜਿਹੜੀਆਂ ਛੇ ਪੌੜੀਆਂ ਆਪਾਂ ਕਰਦੇ ਆ, ਤੇ ਉਸ ਨੂੰ ਲੈ ਕੇ ਬਹੁਤ ਕਾਫੀ ਲੋਕਾਂ ਨੂੰ ਕਨਫਿਊਜ਼ਨ ਹੁੰਦੀ ਆ। ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਇੱਕ ਦੋ ਜਣਿਆਂ ਨੇ ਪੁੱਛਿਆ ਵੀ ਸੀਗਾ Anand sahib ji ਦੇ ਪਾਠ ਬਾਰੇ, ਤੇ ਮੈਂ ਸੋਚਿਆ ਕਿ ਚਲੋ ਆਪਾਂ ਪ੍ਰੋਪਰ ਇੱਕ ਵੀਡੀਓ ਬਣਾ ਦਿੰਨੇ ਆ ਇਸ ਤੇ, ਤੇ ਜਿੰਨੇ ਵੀ ਪਾਠ ਆ ਜੀ, ਜਿੰਨੇ ਵੀ ਆਪਾਂ ਕਰਨੇ ਆ ਤੇ ਆਪਾਂ ਕਿੱਥੋਂ ਦੀ ਕਿੱਥੇ ਤੱਕ ਕਿਹੜੇ ਪਾਠ ਕਰਨੇ ਆ ਹਨਾ, ਪ੍ਰੋਪਰ ਆਪਾਂ ਗੁਟਕਾ ਸਾਹਿਬ ਜੀ ਤੋਂ ਤੁਹਾਨੂੰ ਅੱਜ ਦੱਸਾਂਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਇਸ ਚੈਨਲ ਤੇ ਆਪਾਂ ਡੇਲੀ ਰੂਟੀਨ ਦੀ ਵੀਡੀਓ ਵੀ ਲੈ ਕੇ ਆਉਂਦੇ ਆ ਤੁਹਾਡੇ ਲਈ, ਤੇ ਨਾਲ ਜੀ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਲੈ ਕੇ ਆਉਂਦੇ ਆ। ਮੈਂ ਕਾਫੀ ਟਾਈਮ ਤੋਂ ਹੁਣ ਬਾਣੀ ਨਾਲ ਰਿਲੇਟਡ ਵੀਡੀਓਜ਼ ਪਾ ਰਹੀ ਹਾਂ ਜੀ, ਤੇ ਇੱਕ ਸੀਰੀਜ਼ ਮੈਂ ਸ਼ੁਰੂ ਕਰੀ ਹੋਈ ਆ, ਤੇ ਇਸ ਕਰਕੇ ਬਾਣੀ ਨਾਲ ਰਿਲੇਟਡ ਵੀਡੀਓਜ਼ ਹਜੇ ਮੈਂ ਡੇਲੀ ਪਾ ਰਹੀ ਹਾਂ ਜੀ। ਬਾਕੀ ਜੀ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਜਿਹੜੀ ਡੇਲੀ ਵਲੌਗਿੰਗ ਦੀ ਜਿਹੜੀ ਮੈਂ ਹਜੇ ਵੀਡੀਓ ਆ ਘੱਟ ਸ਼ੂਟ ਕਰਦੀ ਆ। ਇਹ ਹੁੰਦਾ ਕਿ ਆਪਾਂ ਕੋਈ ਚਲੋ ਯੂਜ਼ਫੁਲ ਵੀਡੀਓ ਪਾਉਂਦੇ ਆ ਹਨਾ, ਜਿਸ ਦੇ ਨਾਲ ਜਿਹੜੇ ਸਾਡੇ ਵਿਊਅਰਸ ਆ ਉਹਨਾਂ ਨੂੰ ਵੀ ਹੈਲਪ ਹੋਵੇ। ਤੇ ਚਲੋ ਜੀ ਵੀਡੀਓ ਨੂੰ ਕਰਦੇ ਆ ਸਟਾਰਟ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਜੇ ਤੁਸੀਂ Chopehra Sahib ਕਰਦੇ ਹੋ ਜਾਂ ਤੁਸੀਂ ਸਟਾਰਟ ਕਰਨਾ ਆ ਤੇ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਰਵੇ ਜੀ ਕਿ ਕਿਹੜੇ ਪਾਠ ਕਰਨੇ ਨੇ ਤੇ ਜਿਹੜੇ ਪਾਠ ਕਰਨੇ ਨੇ ਉਹ ਕਿੱਥੋਂ ਦੀ ਕਿੱਥੇ ਤੱਕ, ਯਾਨੀ ਕੀ ਹਿਸਾਬ ਕਿਤਾਬ ਪੂਰਾ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸਾਂਗੇ। ਸੋ ਇਸ ਕਰਕੇ ਵੀਡੀਓ ਨੂੰ ਨਾਲ ਦੀ ਨਾਲ ਤੁਸੀਂ ਸ਼ੇਅਰ ਵੀ ਕਰ ਦਿਓ ਜੀ, ਜਿਹੜੇ ਤੁਹਾਡੇ ਹੋਰ ਭੈਣ ਭਰਾ ਵਾ ਜਿਹੜੇ Chopehra Sahib ਸ਼ੁਰੂ ਕਰਨਾ ਚਾਹੁੰਦੇ ਨੇ ਤੇ ਉਹਨਾਂ ਤੱਕ ਵੀ ਇਹ ਵੀਡੀਓ ਜ਼ਰੂਰ ਤੁਸੀਂ ਪਹੁੰਚਾਓ ਜੀ। ਤੇ ਆਓ ਜੀ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਲਓ ਜੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਪਾਠ ਤੇ ਕਿਵੇਂ ਕਿਵੇਂ ਕਰਨੇ ਨੇ। ਸਭ ਤੋਂ ਪਹਿਲਾਂ ਜੀ ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜ ਪਾਠ ਹੈਗੇ ਆ ਜੀ Japji Sahib ਜੀ ਦੇ, ਤੇ ਦੋ ਪਾਠ ਹੈਗੇ ChopaisahibJi ਦੇ, ਫਿਰ ਇੱਕ ਪਾਠ Sukhmani sahib ਜੀ ਦਾ ਤੇ ਛੇ ਪੌੜੀਆਂ Anand sahib ji ਦੀਆਂ। ਸਭ ਤੋਂ ਜ਼ਿਆਦਾ ਕਨਫਿਊਜ਼ਨ ਹਰ ਇੱਕ ਨੂੰ Anand sahib ji ਦੇ ਪਾਠ ਦੇ ਵਿੱਚ ਹੁੰਦੀ ਹੈ ਕਿ ਛੇ ਪੌੜੀਆਂ, ਕਈਆਂ ਨੂੰ ਨਹੀਂ ਪਤਾ ਜੀ ਕਿ ਕਿੱਥੋਂ ਤੱਕ ਕਿਹੜੀਆਂ ਪੌੜੀਆਂ ਕਰਨੀਆਂ ਨੇ, ਤੇ ਆਪਾਂ ਅੱਜ ਤੁਹਾਨੂੰ ਪ੍ਰੋਪਰ ਵੀਡੀਓ ਦੇ ਰਾਹੀਂ ਕਲੀਅਰ ਕਰ ਦਿੰਨੇ ਆ ਜੀ, ਤੇ ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ ਜੀ। ਤੇ ਆਓ ਜੀ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਤੇ ਲਓ ਜੀ ਸਭ ਤੋਂ ਪਹਿਲਾਂ ਆਪਾਂ ਕਰਾਂਗੇ Japji Sahib ਜੀ ਦਾ ਪਾਠ। ਤੁਸੀਂ Japji Sahib ਜੀ ਦੇ ਪੰਜ ਪਾਠ ਕਰਨੇ ਨੇ। ਪੰਜ ਪਾਠ ਤੁਸੀਂ ਜੀ ਇੱਥੋਂ ਸਟਾਰਟ ਕਰਕੇ ਤੁਸੀਂ Japji Sahib ਜੀ ਦਾ ਜਿਹੜਾ ਪਾਠ ਹੈ ਉਹ ਹੈਗਾ ਤੁਸੀਂ ਸ਼ਲੋਕ ਤੱਕ ਪੜ੍ਹਨਾ, ਪਵਨ ਗੁਰੂ ਤੋਂ ਲੈ ਕੇ ਆ ਦੇਖੋ ਜੀ ਕੇਤੀ ਛੁੱਟੀ ਨਾਲ ਤੱਕ। ਤੁਸੀਂ ਪੰਜ ਪਾਠ ਇਦਾਂ Japji Sahib ਜੀ ਦੇ ਕਰਨੇ ਨੇ। Japji Sahib ਜੀ ਦੇ ਪਾਠ ਕਰਨ ਤੋਂ ਉਪਰੰਤ, ਪੰਜ ਪਾਠ Japji Sahib ਜੀ ਦੇ ਕਰਨ ਤੋਂ ਉਪਰੰਤ ਤੁਸੀਂ ਦੋ ਪਾਠ ChopaisahibJi ਦੇ ਕਰਨੇ ਨੇ। ਤੇ ChopaisahibJi ਦੇ ਪਾਠ ਜੀ, ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚ ਵੀ ChopaisahibJi ਦਾ ਪਾਠ ਹੈਗਾ ਆ, ਤੁਸੀਂ ਇੱਥੋਂ ਸ਼ੁਰੂ ਕਰ ਲੈਣਾ ਜੀ। ਚੌਪਈ ਸਾਹਿਬ ਪਾਤਸ਼ਾਹੀ ਦਸਵੀਂ, ਕਵਿਓ ਬਾਚ ਬੇਨਤੀ ਚੌਪਈ, ਤੁਸੀਂ ਇੱਥੋਂ ਜੀ ਆ ਸਾਰਾ ਪਾਠ ਕਰਨਾ ਆ, ਠੀਕ ਹੈ ਜੀ, ਪ੍ਰੋਪਰ। ਤੇ ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੇ ਲਿਓ ਬਾਰੀ, ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲੇਹੋ ਬਚਾਈ। ਇੱਥੋਂ ਤੱਕ ਕਰਕੇ ਜੀ ਤੁਸੀਂ ਉਸ ਤੋਂ ਬਾਅਦ ਜਿਹੜੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਜੀ ਆ, ਉੱਥੇ ਜਦੋਂ ਪਾਠ ਹੁੰਦਾ ਆ ਜੀ, ਫਿਰ ਚੌਪਈ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਉਸ ਤੋਂ ਬਾਅਦ ਜੀ ਆ ਵੀ ਪੜ੍ਹਨਾ ਹੈ ਤੁਸੀਂ ਸਾਰਾ, ਠੀਕ ਹੈ ਜੀ। ਪਾਏ ਗਏ ਜਬ ਤੇ ਤੁਮਰੇ, ਇੱਥੋਂ ਦੀ ਲੈ ਕੇ ਤੁਸੀਂ ਕਰਨਾ ਆ ਜੀ ਦੋਹਰਾ ਸਗਲ ਦੁਆਰ ਕੋ ਛੱਡ ਕੇ ਤੁਸੀਂ ਆਹ ਵਾਲਾ ਪਾਠ ਕਰਨਾ ਗੋਬਿੰਦ ਦਾਸ ਤੁਹਾਰ ਤੱਕ, ਠੀਕ ਹੈ ਜੀ। ਤੇ ਕਲੀਅਰ ਹੋ ਗਿਆ ਜੀ। ਦੋ ਵਾਰ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਤੇ ਦੋਨੋਂ ਵਾਰ ਤੁਸੀਂ ਇੱਥੇ ਤੱਕ ਹੀ ਕਰਨਾ ਆ ਜੀ, ਠੀਕ ਹੈ ਜੀ, ਕਲੀਅਰ ਹੋ ਗਿਆ। ਤੇ ਉਸ ਤੋਂ ਉਪਰੰਤ ਜੀ ਤੁਸੀਂ Sukhmani sahib ਜੀ ਦਾ ਪਾਠ ਕਰਨਾ ਆ। ਤੇ ਤੁਸੀਂ Sukhmani sahib ਜੀ ਦਾ ਜਿਹੜਾ ਪਾਠ ਆ ਗੁਟਕਾ ਸਾਹਿਬ ਤੋਂ ਤੁਸੀਂ ਪ੍ਰੋਪਰ ਕਰ ਲੈਣਾ ਜੀ ਸਾਰਾ, ਓਕੇ ਜੀ। ਤੇ ਉਸ ਤੋਂ ਉਪਰੰਤ ਜੀ ਤੁਸੀਂ ਜਦੋਂ Sukhmani sahib ਜੀ ਦਾ ਪਾਠ ਕਰ ਲਿਆ, ਫਿਰ ਤੁਸੀਂ Anand sahib ji ਦੀਆਂ ਛੇ ਪੌੜੀਆਂ ਕਰਨੀਆਂ। ਤੁਸੀਂ ਇਹ ਪੌੜੀਆਂ Anand sahib ji ਦਾ ਜਿਹੜਾ ਪਾਠ ਵਾ ਉਹ ਤੋਂ ਵੀ ਕਰ ਸਕਦੇ ਹੋ। Anand sahib ਜੀ ਦੇ ਪਾਠ ਦੇ ਵਿੱਚ ਮੇਰੇ ਕੋਲ ਜਿਹੜਾ ਗੁਟਕਾ ਆ ਜੀ, ਉਹ ਮੈਂ ਦੂਸਰਾ ਗੁਟਕਾ ਉਹ ਮੈਂ ਹੁਣ ਉਠਾਇਆ ਨਹੀਂ ਹੈਗਾ, ਮੈਂ ਤੁਹਾਨੂੰ ਇਹਦੇ ਵਿੱਚ ਸਮਝਾ ਦਿੰਨੀ ਆ। ਜਦੋਂ ਤੁਸੀਂ ਡਾਇਰੈਕਟ Anand sahib ਜੀ ਦਾ ਪਾਠ ਮੇਨ ਕੱਢੋਗੇ, ਉੱਥੋਂ ਤੁਹਾਨੂੰ ਫਿਰ ਕਨਫਿਊਜ਼ਨ ਹੁੰਦੀ ਆ ਬਹੁਤ ਨੂੰ, ਇਸ ਕਰਕੇ ਮੈਂ ਸਿੰਪਲ ਤਰੀਕਾ ਦੱਸਦੀ ਆ ਤੁਹਾਨੂੰ। ਛੇ ਪੌੜੀਆਂ ਜਿਹੜੀਆਂ ਆਪਾਂ Anand sahib ਜੀ ਦੀਆਂ ਪੜ੍ਹਨੀਆਂ ਆ, ਤੁਸੀਂ ਰਹਿਰਾਸ ਸਾਹਿਬ ਜੀ ਪਾਠ ਓਪਨ ਕਰ ਲਿਓ। ਜਦੋਂ ਤੁਸੀਂ ਰਹਿਰਾਸ ਸਾਹਿਬ ਜੀ ਦਾ ਪਾਠ ਓਪਨ ਕਰਨਾ ਜੀ, ਉਸ ਤੋਂ ਬਾਅਦ ਜਦੋਂ ਚੌਪਈ ਸਾਹਿਬ ਜੀ ਦਾ ਪਾਠ ਕੰਪਲੀਟ ਹੋ ਜਾਂਦਾ ਆ ਜੀ, ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚ ਫਿਰ ਹੈਗਾ ਜੀ ਪੂਰੀਆਂ ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ। ਰਾਮਕਲੀ ਮਹੱਲਾ ਤੀਜਾ ਆਨੰਦ ਤੋਂ ਲੈ ਕੇ ਤੁਸੀਂ ਇਹ ਜਿਹੜਾ ਪਾਠ ਹੈ ਜੀ, ਤੁਸੀਂ ਇਹ ਸਾਰਾ ਦੇਖੋ ਜੀ, ਆਹ ਜਿਹੜੀਆਂ ਪੌੜੀਆਂ ਨੇ ਇਹ ਤੁਸੀਂ ਪੜ੍ਹ ਲੈਣੀਆਂ ਆ ਜੀ। ਆ ਦੇਖੋ ਜੀ ਸਾਰੀਆਂ ਇਹ ਤੁਸੀਂ ਪੜ੍ਹਨੀਆਂ ਆ ਜੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਤੇ ਆਹ ਦੇਖੋ ਜੀ, ਜਿਹੜਾ ਰਾਮਕਲੀ ਮਹੱਲਾ ਤੀਜਾ ਆਨੰਦ ਤੋਂ ਲੈ ਕੇ ਜਿਹੜੀਆਂ ਛੇ ਪੌੜੀਆਂ ਨੇ, ਤੇ ਤੁਸੀਂ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚੋਂ ਕਰ ਲਿਓ ਜੀ ਵਾਜੇ ਅਨਹਦ ਤੂਰੇ ਤੱਕ, ਠੀਕ ਹੈ ਜੀ। ਤੇ ਇਹ ਹੈਗੀਆਂ ਜੀ ਛੇ ਪੌੜੀਆਂ Anand sahib ji ਦੀਆਂ ਪਾਠ ਦੀਆਂ।
ਤੇ ਇਸ ਤਰ੍ਹਾਂ ਜੇ ਤੁਸੀਂ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚੋਂ ਛੇ ਪੌੜੀਆਂ Anand sahib ji ਦੀਆਂ ਤੁਸੀਂ ਇਦਾਂ ਕਰ ਲੈਣੀਆਂ ਜੀ। ਤੇ ਬਹੁਤ ਹੀ ਜੀ ਆਨੰਦ ਆਉਂਦਾ ਜੀ ਪਾਠ ਕਰਕੇ। I think ਤੁਹਾਨੂੰ ਸਾਰਿਆਂ ਨੂੰ ਜੀ ਪ੍ਰੋਪਰ ਪਤਾ ਲੱਗ ਗਿਆ ਹੋਣਾ ਵਾ ਜੀ ਕਿ ਆਪਾਂ ਕਿਹੜੇ ਪਾਠ ਹਨਾ ਕਿਵੇਂ ਕਿਵੇਂ ਕਰਨੇ ਨੇ। ਤੇ ਲਓ ਜੀ, ਤੁਹਾਨੂੰ ਪ੍ਰੋਪਰ ਪਤਾ ਲੱਗ ਗਿਆ ਹੋਣਾ ਜੀ ਕਿ ਕਿਹੜਾ ਪਾਠ ਹਨਾ ਕਿਵੇਂ ਕਿਵੇਂ ਕਰਨਾ ਹੈ ਤੇ ਕਿੱਥੋਂ ਤੱਕ ਆਪਾਂ ਕਿਹੜਾ ਪਾਠ ਕਰਨਾ ਹੈ ਜੀ। ਬਾਰਾਂ ਵਜੇ ਤੋਂ ਪਾਠ ਕਰਨਾ ਸਟਾਰਟ ਕਰਨਾ ਹੈ ਜੀ। ਤੁਸੀਂ ਪੰਜ ਪਾਠ ਪਹਿਲਾਂ Japji Sahib ਜੀ ਦੇ ਕਰ ਲੈਣੇ ਨੇ, ਉਸ ਤੋਂ ਉਪਰੰਤ ਤੁਸੀਂ ਦੋ ਪਾਠ ChopaisahibJi ਦੇ ਕਰ ਲੈਣੇ ਨੇ। ਤੁਹਾਡੇ ਪਾਠ ਨੇ ਇਹ ਪੌਣੇ ਦੋ ਵਜੇ ਤੱਕ ਸਮਾਪਤੀ ਹੋ ਜਾਣੀ ਚਾਹੀਦੀ ਹੈ ਜੀ। ਤੁਸੀਂ ਬਹੁਤ ਜ਼ਿਆਦਾ ਸਲੋ ਵੀ ਨਹੀਂ ਕਰਨੇ ਤੇ ਤੁਸੀਂ ਬਹੁਤ ਜ਼ਿਆਦਾ ਫਾਸਟ ਵੀ ਨਹੀਂ ਕਰਨੇ ਇਹ ਪਾਠ, ਆਰਾਮਦਾਰੀ ਨਾਲ ਕਰਿਓ, ਆਰਾਮ ਨਾਲ ਜੀ ਪੌਣੇ ਦੋ ਵਜੇ ਤੱਕ ਤੁਹਾਡੇ ਹੋ ਜਾਣਗੇ। ਜਿਨ੍ਹਾਂ ਦੇ ਪੌਣੇ ਦੋ ਵਜੇ ਤੋਂ ਪਹਿਲਾਂ, ਜਿਵੇਂ ਮੰਨ ਲਓ ਦੋ ਪਾਠ ChopaisahibJi ਦੇ ਕਰਨ ਤੋਂ ਉਪਰੰਤ ਜੇ ਤੁਹਾਡੇ ਕੋਲ ਪੰਦਰਾਂ ਵੀਹ ਮਿੰਟ ਬਚਦੇ ਆ, ਤੇ ਤੁਸੀਂ ਜੀ ਉਸ ਤੋਂ ਬਾਅਦ ਤੁਸੀਂ ਏਦਾਂ ਨਹੀਂ ਹੈਗਾ ਵੀ ਜ਼ਰੂਰੀ ਨਹੀਂ ਹੈਗਾ ਤੁਸੀਂ ਦੋ ਪਾਠ ਹੀ ਕਰਨੇ ਆ ChopaisahibJi ਦੇ, ਤੁਸੀਂ ਪੰਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਪਰ ਜੇ ਤੁਹਾਡੇ ਕੋਲ ਟਾਈਮ ਬਚ ਜਾਵੇ ਫਿਰ ਤੁਸੀਂ ਪੌਣੇ ਕੁ ਦੋ ਵਜੇ ਤੋਂ ਲੈ ਕੇ ਦੋ ਵਜੇ ਤੱਕ ਪੰਦਰਾਂ ਕੁ ਮਿੰਟ ਦੀ ਬ੍ਰੇਕ ਲੈ ਲਿਓ। ਪੰਦਰਾਂ ਮਿੰਟ ਦੀ ਬ੍ਰੇਕ ਲੈਣ ਤੋਂ ਬਾਅਦ ਜੀ ਫਿਰ ਤੁਸੀਂ ਉਸ ਤੋਂ ਬਾਅਦ ਉਹਦੇ ਵਿੱਚ ਤੁਸੀਂ ਬ੍ਰੇਕ ਦੇ ਵਿੱਚ ਚਾਹ ਪਾਣੀ ਵੀ ਪੀ ਸਕਦੇ ਹੋ, ਪ੍ਰਸ਼ਾਦਾ ਛਕ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਫਰੈਸ਼ ਵਗੈਰਾ ਹੋ ਸਕਦੇ ਹੋ ਆਪਣਾ। ਫਿਰ ਤੁਸੀਂ ਦੋ ਵਜੇ Sukhmani sahib ਜੀ ਦਾ ਪਾਠ ਆਰੰਭ ਕਰਨਾ ਆ। ਦੋ ਵਜੇ ਤੋਂ ਜਦੋਂ Sukhmani sahib ਜੀ ਦਾ ਪਾਠ ਆਰੰਭ ਕਰਨਾ ਜੀ, ਉਸ ਤੋਂ ਬਾਅਦ ਤੁਸੀਂ ਛੇ ਪੌੜੀਆਂ Anand sahib ji ਦੇ ਪਾਠ ਦੀਆਂ ਪੜ੍ਹਨੀਆਂ ਆ, ਜਿਵੇਂ ਕਿ ਤੁਹਾਨੂੰ ਮੈਂ ਗੁਟਕਾ ਸਾਹਿਬ ਜੀ ਤੋਂ ਪ੍ਰੋਪਰ ਦੱਸਿਆ ਜੀ। ਤੇ ਮੰਨ ਲਓ ਜੀ ਇਹ ਪਾਠ ਤੁਹਾਡੇ ਚਾਰ ਵਜੇ ਤੱਕ ਜੇ ਯਾਨੀ ਉਸ ਤੋਂ ਪਹਿਲਾਂ ਹੀ ਹੋ ਜਾਂਦੇ ਆ, ਅਵਲਾ ਤਾਂ ਤੁਸੀਂ ਚਾਰ ਵਜੇ ਭੋਗ ਪਾਉਣਾ, ਜੇ ਚਾਰ ਵਜੇ ਤੋਂ ਪਹਿਲਾਂ ਹੀ ਤੁਹਾਡਾ ਜਿਵੇਂ ਸਾਢੇ ਤਿੰਨ ਵਜੇ ਤੱਕ ਤੁਹਾਡੇ ਪਾਠ ਹੋ ਜਾਂਦੇ ਆ, ਤੇ ਤੁਸੀਂ ਜੀ ਜਿਹੜਾ ਟਾਈਮ ਬਚਦਾ ਆ ਫਿਰ ਤੁਸੀਂ Waheguru ਜੀ ਦਾ ਸਿਮਰਨ ਕਰ ਲਓ ਬੈਠ ਕੇ। ਹੋ ਸਕੇ ਤਾਂ ਭੋਗ ਚਾਰ ਵਜੇ ਹੀ ਪਾਇਓ, ਅਰਦਾਸ ਤੁਸੀਂ ਚਾਰ ਵਜੇ ਹੀ ਕਰਿਓ। ਤੇ ਅਰਦਾਸ ਕਿਵੇਂ ਕਰਨੀ ਆ ਉਹਦੇ ਨਾਲ ਰਿਲੇਟਡ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ। Chopehra Sahib ਆਰੰਭ ਕਰਨ ਤੋਂ ਪਹਿਲਾਂ ਦੀ ਅਰਦਾਸ ਤੇ Chopehra Sahib ਦੀ ਜਿਹੜੀ ਸਮਾਪਤੀ ਟਾਈਮ ਅਰਦਾਸ ਕਿਵੇਂ ਕਰਨੀ ਆ, ਉਹ ਮੈਂ ਤੁਹਾਡੇ ਨਾਲ ਦੋਨੋਂ ਵੀਡੀਓਜ਼ ਪ੍ਰੋਪਰ ਸ਼ੇਅਰ ਕਰੀਆਂ ਹੋਈਆਂ ਨੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਹਜੇ ਤੱਕ ਨਹੀਂ ਦੇਖੀਆਂ ਤੇ ਉਹ ਮੇਰੀ ਆਈਡੀ ਤੇ ਜਾ ਕੇ ਹਜੇ I think last three four days ਦੇ ਵਿੱਚ ਹੀ ਆਪਾਂ ਪਾਈਆਂ, ਤੁਹਾਨੂੰ ਮਿਲ ਜਾਣੀਆਂ ਜੀ ਆਈਡੀ ਤੇ ਜਾ ਕੇ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਹੋਪ ਜੀ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਗਿਆ ਹੋਣਾ। ਬਹੁਤ ਵਧੀਆ ਲੱਗਦਾ ਜੀ ਪਾਠ ਕਰਕੇ, ਬਹੁਤ ਆਨੰਦ ਆਉਂਦਾ ਜੀ ਜਦੋਂ ਆਪਾਂ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਠੀਕ ਹੈ ਜੀ। ਤੁਸੀਂ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਹਨਾ ਕਿ ਯਾਨੀ ਪੰਜ ਪਾਠ Japji Sahib ਜੀ ਤੋਂ ਬਾਅਦ ਕਿ ChopaisahibJi ਦੇ ਆਪਾਂ ਦੋ ਤੋਂ ਵੱਧ ਕਰ ਲਈਏ। ਦੇਖੋ ਜੀ, ਵੱਧ ਕਰ ਲਓ, ਕੋਈ ਨੁਕਸਾਨ ਨਹੀਂ ਹੈਗਾ।
ਕਿਉਂਕਿ ਬਾਣੀ ਜਿੰਨੀ ਪੜ੍ਹੋਗੇ ਉਹਦਾ ਬੈਨੀਫਿਟ ਹੀ ਮਿਲਣਾ ਆ ਤੁਹਾਨੂੰ। ਮੈਂ ਤੁਹਾਨੂੰ ਤਾਂ ਇਹ ਕਹਿ ਰਹੀ ਹਾਂ ਕਿਉਂਕਿ ਕਈਆਂ ਦੇ ਬਹੁਤ ਜ਼ਿਆਦਾ ਇਦਾਂ ਹੁੰਦੀ ਆ ਕਿ ਜਿਹੜੇ ਘਰੇ Chopehra Sahib ਕੱਟਦੇ ਆ ਕਿ ਸਾਡਾ ਡੇਢ ਵਜੇ ਨੂੰ ਹੀ ਹੋ ਜਾਂਦਾ ਜੀ ਕੰਪਲੀਟ, ਹਨਾ, ਜਾਂ ਸਾਡਾ ਸਵਾ ਇੱਕ ਵਜੇ ਨੂੰ ਹੀ ਕੰਪਲੀਟ ਹੋ ਜਾਂਦੇ ਨੇ ਪੰਜ ਪਾਠ ਤੇ ਦੋ ਪਾਠ ਚੌਪਈ ਸਾਹਿਬ ਜੀ ਦੇ। ਤੁਸੀਂ ਪੰਜ ਪਾਠ ਕਰ ਸਕਦੇ ਹੋ, ਫਿਰ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਦੋ ਹੀ ਕਰਨੇ ਆ, ਤੁਸੀਂ ਪੰਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਆਪਣੇ Sukhmani sahib ਤੋਂ ਬਾਅਦ ਜੇ ਤੁਹਾਡੇ ਕੋਲ ਬਹੁਤ ਟਾਈਮ ਬਚ ਗਿਆ, ਜੇ ਤੁਹਾਨੂੰ ਲੱਗਦਾ ਵਾ ਕਿ ਅਸੀਂ Anand sahib ji ਦਾ ਜਿਹੜਾ ਪਾਠ ਆ ਉਹ ਸਾਰਾ ਹੀ ਕਰ ਸਕਦੇ ਆ, ਫਿਰ ਤੁਸੀਂ ਸਾਰਾ ਵੀ ਕਰ ਸਕਦੇ ਹੋ। ਇਹਦੇ ਵਿੱਚ ਕੋਈ ਉਹ ਨਹੀਂ ਹੈਗੀ ਕਿ ਤੁਸੀਂ ਬੰਦਸ਼ ਨਹੀਂ ਹੈਗੀ ਕਿ ਤੁਸੀਂ ਸਿਰਫ ਛੇ ਪੌੜੀਆਂ ਹੀ ਕਰਨੀਆਂ, ਕੋਈ ਇਹਦੇ ਵਿੱਚ ਉਹ ਨਹੀਂ ਹੈਗੀ ਜੀ। ਤੁਸੀਂ ਛੇ ਤੁਸੀਂ ਛੇ ਪੌੜੀਆਂ ਤੋਂ ਇਲਾਵਾ ਤੁਸੀਂ ਸਾਰਾ ਪਾਠ ਵੀ ਕਰ ਸਕਦੇ ਹੋ। ਪਰ ਜੇ ਤੁਹਾਡੇ ਕੋਲ ਪਤਾ ਵਾ ਕਿ ਜੇ ਤੁਸੀਂ ਨਾਰਮਲ ਹੈ ਨਾ ਸਪੀਡ ਨਾਲ ਆਰਾਮਦਾਰੀ ਨਾਲ ਕਰਕੇ ਤੁਹਾਨੂੰ ਪਤਾ ਕਿ ਸਾਡਾ ਚਾਰ ਵਜੇ ਤੱਕ ਛੇ ਪੌੜੀਆਂ ਕਰਕੇ ਹੋ ਜਾਣਾ, ਫਿਰ ਤੁਸੀਂ ਛੇ ਪੌੜੀਆਂ ਕਰ ਲਓ। ਉਹ ਤੁਸੀਂ ਦੇਖਣਾ ਤੁਹਾਡੇ ਕੋਲ ਕਿੰਨੀ ਟਾਈਮਿੰਗ ਬਚਦੀ ਆ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਆਹ ਪ੍ਰੈਫਰ ਕਰੂੰਗੀ ਜਿਹੜੇ ਘਰ ਬੈਠ ਕੇ Chopehra Sahib ਕੱਟ ਰਹੇ ਨੇ, ਤੁਸੀਂ ਲਾਈਵ ਟੈਲੀਕਾਸਟ ਦੇ ਨਾਲ ਨਾਲ ਹੀ ਕਰ ਲਓ। ਮੋਬਾਈਲ ਤੇ ਹਰ ਸੰਡੇ ਲਾਈਵ ਚੱਲਦਾ ਆ, ਤੁਸੀਂ ਨਾਲ ਲਾਈਵ ਲਗਾ ਲਓ, ਤੁਸੀਂ ਪ੍ਰੋਪਰ ਉਹਨਾਂ ਦੇ ਨਾਲ ਬੈਠ ਕੇ ਪਾਠ ਸ਼ੁਰੂ ਕਰ ਲਓ। ਪਰ ਜਿੰਨੇ ਵਜੇ ਤੱਕ ਉਹ ਕਰਦੇ ਨੇ ਬਾਬਾ ਜੀ, ਓਨੇ ਟਾਈਮ ਤੇ ਤੁਹਾਡਾ ਚਾਰ ਵਜੇ ਪੂਰਾ ਪਾਠ ਹੋਊਗਾ। ਚਾਰ ਵਜੇ ਤੱਕ ਅਰਦਾਸ ਕਰਦੇ ਨੇ, ਉਸ ਤੋਂ ਬਾਅਦ ਉਹ ਹੁਕਮਨਾਮਾ ਹਨਾ ਜੋ ਵੀ ਆਪਾਂ ਸਾਰਾ ਪ੍ਰੋਪਰ ਆਪਾਂ ਬੈਠ ਕੇ ਸੁਣਦੇ ਆ ਤੇ ਬਹੁਤ ਆਨੰਦ ਆਉਂਦਾ ਵਾ। ਦੇਗ ਤੁਸੀਂ ਬਣਾ ਲੈਣੀ ਆ ਜੀ। ਪਾਠ ਸ਼ੁਰੂ ਕਰਨ ਤੋਂ ਪਹਿਲਾਂ ਜਲ ਕੋਲ ਰੱਖ ਲੈਣਾ। ਤੇ ਕਾਫੀ ਮੈਨੂੰ ਪੁੱਛਦੇ ਹੁੰਦੇ ਆ ਜਲ ਦਾ ਕੀ ਕਰੀਏ ਜੀ ਬਾਅਦ ਚੋਂ। ਜਲ ਜੀ ਤੁਸੀਂ ਬਾਅਦ ਚੋਂ ਸਾਰੇ ਘਰ 'ਚ ਛਿੱਟਾ ਦਿਓ। ਜਦੋਂ ਆਪਾਂ ਬੈਠ ਕੇ ਚਾਰ ਘੰਟੇ ਬਾਣੀ ਪੜ੍ਹਦੇ ਆ, ਜਿਹੜੀ ਬਾਣੀ ਉਹਦਾ ਇੱਕ ਅੰਮ੍ਰਿਤ ਬਣ ਜਾਂਦਾ ਜੀ ਉਹ ਜਲ, ਤੇ ਤੁਸੀਂ ਉਹ ਜਲ ਦਾ ਸਾਰੇ ਆਪਣੇ ਘਰ 'ਚ ਛਿੱਟਾ ਦਿਓ। Waheguru ਜੀ ਦਾ ਸਿਮਰਨ ਕਰਦੇ ਕਰਦੇ ਸਾਰੇ ਘਰ 'ਚ ਛਿੱਟਾ ਦਿਓ। ਆਪਣੇ ਜਿੰਨੇ ਤੁਸੀਂ ਘਰ ਦੇ ਜੀ ਹੋ, ਤੁਸੀਂ ਸਾਰੇ ਉਹ ਜਲ ਛਕੋ, ਠੀਕ ਹੈ ਜੀ। ਤੇ ਸਾਰੇ ਜੀ ਏਦਾਂ Chopehra Sahib ਕਰਕੇ ਤੁਸੀਂ ਆਪਣਾ ਜੀਵਨ ਸਫਲਾ ਕਰੋ ਜੀ। Waheguru ਜੀ ਬਹੁਤ ਮਿਹਰ ਕਰਦੇ ਨੇ, ਠੀਕ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਬਹੁਤ ਮਿਹਰ ਕਰਦੇ ਨੇ। ਜਦੋਂ ਆਪਾਂ ਉਹਨਾਂ ਤੋਂ ਕੁਝ ਵੀ ਮੰਗਦੇ ਹਾਂ, ਅਰਦਾਸ ਕਰਦੇ ਹਾਂ, ਤੇ ਬਾਬਾ ਦੀਪ ਸਿੰਘ ਜੀ ਝੋਲੀਆਂ ਜ਼ਰੂਰ ਭਰਦੇ ਨੇ। ਪਰ ਤੁਹਾਡੀ ਜਿਹੜੀ ਮੰਗ ਵਾ ਉਹ ਜਾਇਜ਼ ਹੋਣੀ ਚਾਹੀਦੀ ਆ। ਇਹ ਤੁਹਾਨੂੰ ਯਾਨੀ ਕਲੀਅਰ ਹੋਣਾ ਚਾਹੀਦਾ ਕਿ ਜਿਹੜੀ ਅਸੀਂ ਮੰਗ ਮੰਗ ਰਹੇ ਹਾਂ ਉਹ ਸਾਡੇ ਲਈ ਜਾਇਜ਼ ਆ, ਠੀਕ ਹੈ ਜੀ। ਤੇ ਕੋਈ ਵੀ ਮਨ ਦੇ ਵਿੱਚ ਤੁਸੀਂ ਕਿਸੇ ਵੀ ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਲਿਆ ਕੇ ਪਾਠ ਨਹੀਂ ਕਰਨਾ।
ਕਿ ਹਾਂਜੀ ਮੈਂ ਪੰਜ ਕੱਟ ਲਏ Chopehra Sahib ਜਾਂ ਮੈਂ ਗਿਆਰਾਂ Chopehra Sahib ਕੱਟ ਲਏ ਆ ਕਿ ਸਾਡੇ ਕੰਮ ਨਹੀਂ ਬਣੇ। Waheguru ਜੀ ਸਬਰ ਦਾ ਇਮਤਿਹਾਨ ਲੈਂਦੇ ਹੁੰਦੇ ਆ, Waheguru ਜੀ ਵੀ ਟੈਸਟ ਪਾਉਂਦੇ ਆ ਕਿ ਜਿਹੜਾ ਬੰਦਾ ਜਾਂ ਜਿਹੜਾ ਕੋਈ ਵੀ ਮੇਰਾ ਜਿਹੜਾ ਪਾਠ ਕਰ ਰਿਹਾ ਵਾ ਕਿ ਉਹ ਉਹਨੂੰ ਵਿਸ਼ਵਾਸ ਵੀ ਹੈ ਮੇਰੇ ਤੇ, ਤੇ ਇਸ ਕਰਕੇ ਉਹਨਾਂ ਨੇ ਤੁਹਾਡਾ ਐਗਜ਼ਾਮ ਵੀ ਲੈਣਾ ਤੇ ਉਹ ਐਗਜ਼ਾਮ ਨੂੰ ਤੁਸੀਂ ਕਿਵੇਂ ਕਲੀਅਰ ਕਰਨਾ ਉਹ ਤੁਹਾਨੂੰ ਸਭ ਤੋਂ ਬੈਟਰ ਪਤਾ ਜੀ, ਸਭ ਤੋਂ ਵਧੀਆ ਤੁਹਾਨੂੰ ਪਤਾ ਖੁਦ ਨੂੰ, ਠੀਕ ਹੈ ਜੀ। ਤੇ ਲਓ ਜੀ, ਬਾਕੀ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਇਸ ਵੀਡੀਓ ਦੇ ਵਿੱਚ ਹਨਾ ਕਿ ਕਿਹੜੇ ਕਿਹੜੇ ਪਾਠ ਤੇ ਕਿਵੇਂ ਕਿਵੇਂ ਕਿੱਥੇ ਤੱਕ ਕਰਨੇ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਪਲੀਜ਼ ਤੁਸੀਂ ਸ਼ੇਅਰ ਕਰਿਓ ਆਪਣੇ ਹੋਰ ਭੈਣ ਭਰਾਵਾਂ ਨੂੰ, ਠੀਕ ਹੈ ਜੀ, ਤਾਂ ਕਿ ਉਹ ਵੀ ਕਨਫਿਊਜ਼ ਨਾ ਹੋਣ ਤੇ ਉਹ ਵੀ ਘਰ ਬੈਠ ਕੇ ਜੀ ਪ੍ਰੋਪਰ Chopehra Sahib ਕੱਟ ਸਕਣ ਜੀ। ਤੇ ਲਓ ਜੀ, ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।